ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਲਵਾਰ ਸਿਲਾਈ ਕਰਨੀ ਦੱਸਾਂਗੇ। ਇਹ ਸਾਡੇ ਕੋਲ ਕੁੰਦੇ ਨੇ, ਇਹ ਪੌਂਚੇ, ਇਹ ਇਸ ਦੀ ਬੈਲਟ ਹੈ। ਇਸ ਦੀ ਅਸੀਂ ਪੂਰੀ ਵੀਡੀਓ ਬਣਾਵਾਂਗੇ ਸਿਲਾਈ ਦੀ। ਵੀਡੀਓ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋ ਸਕਦੀ ਹੈ, ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਵੀਡੀਓ ਨੂੰ। ਆਓ ਜੀ, ਕਰਦੇ ਹਾਂ ਸਿਲਾਈ ਸ਼ੁਰੂ। ਸਭ ਤੋਂ ਪਹਿਲਾਂ ਅਸੀਂ ਇਹ ਆਸਣ ਵਾਲੀਆਂ ਸਿਲਾਈਆਂ ਲਾਵਾਂਗੇ। ਇਹ ਦੇਖੋ, ਦੋ ਦੋ ਕੁੰਦੇ ਸਾਡੇ ਇਸ ਤਰ੍ਹਾਂ ਜੁੜੇ ਹੁੰਦੇ ਆ। ਪੁੱਠ ਸਿੱਧ ਤੁਸੀਂ ਕੱਪੜੇ ਦੀ ਦੇਖ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਇਸ ਨੂੰ ਬਰਾਬਰ ਕਰਦੇ ਹੋਏ ਸਿਲਾਈ ਲਗਾਓਗੇ। ਬਖੀਆ ਚੈੱਕ ਕਰ ਲੈਣਾ ਸਭ ਤੋਂ ਪਹਿਲਾਂ, ਤੁਹਾਡਾ ਬਖੀਆ ਬਿਲਕੁਲ ਸਹੀ ਹੈ, ਠੀਕ ਹੈ। ਇੱਕ ਆਸਣ ਨੂੰ ਅਸੀਂ ਸਿਲਾਈ ਲਗਾ ਲਈਏ। ਹੁਣ ਅਸੀਂ ਦੂਸਰੇ ਨੂੰ ਇਸੇ ਤਰ੍ਹਾਂ ਫੇਰ ਲਗਾਵਾਂਗੇ। 0.75 ਇੰਚ ਦਾ ਮਾਰਜਨ ਤੁਸੀਂ ਵਿੱਚ ਰੱਖਣਾ ਹੈ ਸਿਲਾਈ ਦਾ। ਇਹ ਦੇਖੋ, ਇੰਨਾ ਕੁ ਕੱਪੜਾ ਤੁਸੀਂ ਰੱਖਣਾ ਵਿੱਚ ਸਿਲਾਈ ਲਈ। ਦੇਖੋ, ਅਸੀਂ ਦੋਨੋਂ ਆਸਣ ਜੋ ਹੈ ਉਹ ਸਿਲਾਈਆਂ ਲਗਾ ਲਈਆਂ ਨੇ, ਠੀਕ ਹੈ। ਤੁਸੀਂ ਕੀ ਕਰਨਾ ਹੈ ਕਿ ਇੱਕ ਸਾਡੀ ਸਾਈਡ ਹੁੰਦੀ ਹੈ ਵਿਦਆਊਟ ਕੰਨੀ, ਇੱਕ ਹੁੰਦੀ ਕੰਨੀ ਵਾਲੀ। ਅਸੀਂ ਹੁਣ ਕੰਨੀ ਵਾਲੀ ਸਾਈਡ ਲਵਾਂਗੇ, ਠੀਕ ਹੈ। ਇਹ ਪੀਸ ਇਸ ਤਰ੍ਹਾਂ ਇਹਦੇ ਇੱਧਰ ਆਸਣ 'ਤੇ ਸਿਲਾਈ ਲੱਗੀ ਹੈ, ਇਸ ਤਰ੍ਹਾਂ ਦੇਖੋ ਇਹ ਜੁੜਿਆ ਹੀ ਹੋਏਗਾ, ਦੋਨੋਂ ਸਾਈਡ ਕੰਨੀਆਂ ਹੀ ਆਉਣਗੀਆਂ। ਇਸ ਨੂੰ ਲੈ ਲੈਣਾ, ਇੱਧਰੋਂ ਅਸੀਂ ਪੌਂਚਾ ਲੈ ਲੈਣਾ। ਇਹ ਦੇਖੋ, ਇਹ ਵੀ ਅਸੀਂ ਕੰਨੀ ਵਾਲੀ ਸਾਈਡ ਲਵਾਂਗੇ। ਇਹ ਦੇਖੋ, ਸਾਡੇ ਪੌਂਚੇ ਦੋ ਸਾਈਡ ਸਾਡੇ ਕੰਨੀ ਆਏਗੀ, ਦੋ ਸਾਡੇ ਕਟਿੰਗ ਆਏਗੀ ਕੰਨੀ, ਠੀਕ ਹੈ। ਇਹ ਕੰਨੀ ਵਾਲਾ ਹੀ ਤੁਸੀਂ ਪੌਂਚਾ ਲੈ ਲੈਣਾ। ਇਹ ਦੇਖੋ, ਇਸ ਤਰ੍ਹਾਂ ਇਸ ਨੂੰ ਸੈੱਟ ਕਰਕੇ ਕੱਪੜੇ ਦੀ ਪੁੱਠ ਸਿੱਧ ਦੇਖ ਲਓ, ਠੀਕ ਹੈ। ਇਹ ਸਲਵਾਰ ਕੁੰਦਾ ਹੈਗਾ, ਇਹ ਸਾਡਾ ਪੌਂਚਾ ਹੈ। ਇਹਨੂੰ ਇਸ ਤਰ੍ਹਾਂ ਜੋੜੋ, ਠੀਕ ਹੈ। ਕੰਨੀ ਨਾਲ ਕੰਨੀ ਨੂੰ ਮਿਲਾ ਕੇ ਤੇ ਇਸ ਨੂੰ ਸਿਲਾਈ ਲਾ ਦੇਣੀ ਹੈ। ਇਸ ਤਰ੍ਹਾਂ ਤੁਸੀਂ ਇੰਨਾ ਮਾਰਜਨ ਰੱਖਣਾ ਹੈ, ਠੀਕ ਹੈ। ਇਹ ਜੋ ਕੰਨੀ ਹੁੰਦੀ ਹੈ, ਇਹਦੇ ਵਿੱਚ ਛੇਦ ਹੁੰਦੇ ਆ, ਇਸ ਨੂੰ ਅਸੀਂ ਸਾਹਮਣੇ ਨਹੀਂ ਰੱਖਣਾ, ਇਹ ਅਸੀਂ ਸਿਲਾਈ ਦੇ ਅੰਦਰ ਅੰਦਰ ਰੱਖਾਂਗੇ, ਠੀਕ ਹੈ। ਜਦੋਂ ਇਹ ਸਿੱਧੀ ਕਰੀਦੀ ਸਲਵਾਰ, ਇਹ ਫਿਰ ਇਸ ਤਰ੍ਹਾਂ ਦੀ ਆਉਂਦੀ ਹੈ ਤੇ ਸਹੀ ਨਹੀਂ ਲੱਗਦੀ, ਠੀਕ ਹੈ। ਇਸ ਤਰ੍ਹਾਂ ਅਸੀਂ ਪੂਰੇ ਪੌਂਚੇ ਨੂੰ ਉੱਪਰ ਤੱਕ ਜੋੜ ਲੈਣਾ, ਸਿਲਾਈ ਲਾ ਲੈਣੀ।
ਇਹ ਸਾਡੀ ਸਿਲਾਈ ਕੰਪਲੀਟ ਹੋ ਗਈ। ਤੁਸੀਂ ਹੁਣ ਇਸੇ ਕੁੰਦੇ ਦੀ ਦੂਸਰੀ ਸਾਈਡ ਇਹ ਕੰਨੀ ਫੜ ਲੈਣੀ ਦੂਸਰੀ, ਠੀਕ ਹੈ। ਤੇ ਅਸੀਂ ਹੁਣ ਦੂਸਰਾ ਪੌਂਚਾ ਲੈਣਾ ਤੇ ਉਸ ਨੂੰ ਵੀ ਅਸੀਂ ਇਸੇ ਤਰ੍ਹਾਂ ਲਗਾ ਦੇਣਾ। ਇਹ ਦੇਖੋ, ਇਸ ਦੀ ਵੀ ਅਸੀਂ ਕੰਨੀ ਨਾਲ ਕੰਨੀ ਮਿਲਾ ਦੇਵਾਂਗੇ। ਇਸ ਨੂੰ ਵੀ ਅਸੀਂ ਸਾਰੀ ਨੂੰ ਇਸੇ ਤਰ੍ਹਾਂ ਹੀ ਸਿਲਾਈ ਲਾ ਲਾਂਗੇ ਜਿਸ ਤਰ੍ਹਾਂ ਅਸੀਂ ਪਹਿਲਾਂ ਲਾਈ ਹੈ। ਇਹ ਹੁਣ ਸਾਡੇ ਪੌਂਚੇ ਦੋਨੋਂ ਜੁੜ ਗਏ ਨੇ, ਕੁੰਦੇ ਸਾਡੇ ਦੋ ਹੀ ਜੁੜੇ ਨੇ। ਹੁਣ ਅਸੀਂ ਇਹ ਜੋ ਅਸੀਂ ਪੌਂਚਾ ਜੋੜਿਆ, ਇੱਧਰ ਅਸੀਂ ਹੁਣ ਕੁੰਦਾ ਜੋੜਾਂਗੇ, ਠੀਕ ਹੈ। ਦੂਸਰਾ ਕੁੰਦਾ ਜੋ ਵਿਦਆਊਟ ਕੰਨੀ ਹੈ। ਇਹ ਦੇਖੋ, ਸਾਡਾ ਇੱਕ ਕੁੰਦਾ ਜੁੜ ਗਿਆ। ਇਹ ਕੰਨੀ ਵਾਲਾ ਸੀ ਪੌਂਚਾ ਵੀ, ਕੁੰਦਾ ਵੀ, ਇਸ ਨੂੰ ਅਸੀਂ ਆਪਸ ਵਿੱਚ ਜੋੜ ਦਿੱਤਾ। ਹੁਣ ਅਸੀਂ ਵਿਦਆਊਟ ਕੰਨੀ ਪੌਂਚਾ ਵੀ ਤੇ ਕੁੰਦਾ ਵੀ। ਇਸ ਦੇ ਨਾਲ ਕੀ ਹੁੰਦਾ ਕਿ ਸਾਨੂੰ ਇੰਟਰਲੋਕ ਸਾਰੀ ਸਲਵਾਰ ਨਹੀਂ ਕਰਨੀ ਪੈਂਦੀ, ਬਸ ਕੁਝ ਸਿਲਾਈਆਂ ਕਰਨੀਆਂ ਪੈਂਦੀਆਂ ਜੋ ਕੰਨੀ ਤੋਂ ਬਿਨਾਂ ਹੁੰਦੀਆਂ ਨੇ। ਇਸ ਲਈ ਅਸੀਂ ਇਹ ਤਰੀਕਾ ਵਰਤਦੇ ਹਾਂ, ਠੀਕ ਹੈ। ਇਸ ਨੂੰ ਵੀ ਆਪਾਂ ਪਹਿਲੇ ਦੀ ਤਰ੍ਹਾਂ ਹੀ ਜੋੜਾਂਗੇ। ਅਸੀਂ ਸਾਰੀ ਸਲਵਾਰ ਦੀ ਤੁਹਾਨੂੰ ਸਿਲਾਈ ਦੱਸਾਂਗੇ ਸਟੈਪ ਬਾय ਸਟੈਪ, ਠੀਕ ਹੈ। ਸਾਰੀ ਇਸੇ ਵੀਡੀਓ ਵਿੱਚ ਹੀ ਤੁਹਾਨੂੰ ਮਿਲੇਗੀ।
ਇਹ ਦੇਖੋ, ਸਾਡਾ ਪੌਂਚਾ ਜੁੜ ਗਿਆ, ਦੋਨੋਂ ਕੁੰਦੇ ਜੁੜ ਗਏ ਇੱਕ ਪੌਂਚੇ ਨੂੰ। ਇਹ ਦੇਖੋ, ਇੱਧਰ ਵੀ ਤੇ ਇੱਧਰ ਵੀ। ਹੁਣ ਅਸੀਂ ਦੂਸਰੇ ਨੂੰ ਵੀ ਇਸੇ ਤਰ੍ਹਾਂ ਜੋੜਾਂਗੇ। ਜੇਕਰ ਤੁਸੀਂ ਹੇਠਾਂ ਤੋਂ ਸਿਲਾਈ ਲਗਾਉਂਦੇ ਉੱਪਰ ਨੂੰ ਜਾ ਰਹੇ ਹੋ ਤਾਂ ਤੁਸੀਂ ਸਾਰੀਆਂ ਸਿਲਾਈਆਂ ਇਸੇ ਤਰ੍ਹਾਂ ਹੀ ਲਗਾਓਗੇ, ਹੇਠਾਂ ਤੋਂ ਉੱਪਰ ਨੂੰ ਜਾਓਗੇ। ਜੇ ਉੱਪਰ ਤੋਂ ਹੇਠਾਂ ਨੂੰ ਆ ਰਹੇ ਹੋ ਤਾਂ ਸਾਰੀਆਂ ਸਿਲਾਈਆਂ ਉਸੇ ਤਰ੍ਹਾਂ ਲਗਾਓਗੇ, ਉੱਪਰ ਤੋਂ ਹੇਠਾਂ ਨੂੰ ਆਓਗੇ, ਠੀਕ ਹੈ। ਇਹ ਸਾਡੀ ਸਲਵਾਰ ਦੀ ਲਾਸਟ ਸਿਲਾਈ ਹੈ, ਲਾਸਟ ਬਸ ਪੌਂਚਾ ਜੋੜਨ ਵਾਲਾ, ਠੀਕ ਹੈ। ਮੈਂ ਹੇਠਾਂ ਤੋਂ ਸਟਾਰਟ ਕੀਤਾ ਸੀ, ਇੱਧਰਲੀ ਸਾਈਡ ਜਿੱਧਰ ਆਪਾਂ ਪੌਂਚਾ ਬਣਾਉਂਦੇ, ਇੱਧਰੋਂ ਸਟਾਰਟ ਕੀਤਾ ਸੀ ਸਿਲਾਈਆਂ ਉੱਪਰ ਨੂੰ ਲਗਾਉਣੀਆਂ, ਤੇ ਸਾਰੀਆਂ ਇਸੇ ਤਰ੍ਹਾਂ ਹੀ ਲਗਾਈਆਂ ਹੋਈਆਂ ਨੇ। ਦੇਖੋ, ਸਾਡੀਆਂ ਸਿਲਾਈਆਂ ਸਾਰੀਆਂ ਲੱਗ ਗਈਆਂ ਨੇ। ਹੁਣ ਅਸੀਂ ਬੈਲਟ ਬਣਾਵਾਂਗੇ। ਇਹ ਸਾਡੀ ਬੈਲਟ ਹੈ ਜੀ, ਅਸੀਂ ਇਸ ਨੂੰ ਹੁਣ ਸਿਲਾਈਆਂ ਲਾਵਾਂਗੇ। ਇਹ ਦੇਖੋ, ਇਸ ਤਰ੍ਹਾਂ। ਇਹ ਵੀ ਆਸਣ ਵਾਲੀ ਸਿਲਾਈ ਹੁੰਦੀ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਇੰਨਾ ਮਾਰਜਨ ਹੀ ਇਹਦੇ ਵਿੱਚ ਰੱਖਣਾ, ਠੀਕ ਹੈ। ਹੁਣ ਅਸੀਂ ਚਿੜੀ ਵਾਸਤੇ ਨੇਫਾ ਫੋਲਡ ਕਰਾਂਗੇ। ਇੱਥੋਂ ਤੁਸੀਂ 1 ਤੋਂ 1.5 ਇੰਚ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ ਹੈ। ਇਹ ਦੇਖੋ, ਇਸ ਤਰ੍ਹਾਂ ਜਦੋਂ ਅਸੀਂ ਇਹਨੂੰ ਖੋਲਾਂਗੇ ਤੇ ਇਹ ਬਿਲਕੁਲ ਐ ਚਿੜੀ ਦੀ ਸ਼ੇਪ 'ਚ ਬਣ ਜਾਏਗੀ। ਅੱਜ ਕੱਲ੍ਹ ਦੂਸਰੇ ਵੀ ਬਣਾਉਂਦੇ ਪਏ ਨੇ ਸਿੰਪਲ ਜਿਹੜੀ, ਮੈਂ ਤਾਂ ਇਹੀ ਬਣਾਉਂਦੀ ਹਾਂ, ਠੀਕ ਆ। ਇਸ ਤਰ੍ਹਾਂ ਤੁਸੀਂ ਇੱਥੇ ਸਿਲਾਈ ਲਾ ਲੈਣੀ ਹੈ। ਇਹ ਥੋੜ੍ਹੀ ਕੰਫਰਟੇਬਲ ਹੁੰਦੀ ਹੈ। ਇਹ ਦੇਖੋ, ਬਹੁਤ ਵਧੀਆ ਸਫਾਈ ਦੇ ਵਿੱਚ ਇਸ ਤਰ੍ਹਾਂ ਸਾਡੀ ਚਿੜੀ ਬਣ ਗਈ। ਹੁਣ ਅਸੀਂ ਇੱਦਾਂ ਹੀ ਨੇਫਾ ਫੋਲਡ ਕਰਾਂਗੇ। ਨੇਫੇ ਨੂੰ ਅਸੀਂ ਇੱਥੋਂ ਹੀ ਫੋਲਡ ਕਰਾਂਗੇ, ਇੰਨਾ ਹੀ ਜਿੰਨਾ ਅਸੀਂ ਚਿੜੀ ਨੂੰ ਫੋਲਡ ਕੀਤਾ ਹੋਇਆ, ਠੀਕ ਹੈ, ਇੱਥੋਂ ਹੀ ਫੋਲਡ ਕਰਾਂਗੇ। ਕਈ ਕੀ ਕਰਦੇ ਆ ਕਿ ਉਹ ਇੱਥੋਂ ਫੋਲਡ ਕਰ ਦਿੰਦੇ ਇਸ ਤਰ੍ਹਾਂ, ਇਹ ਬੜਾ ਗੰਦਾ ਜਿਹਾ ਲੱਗਦਾ, ਇਸ ਤਰ੍ਹਾਂ ਨਹੀਂ ਬਣਾਉਣਾ ਤੁਸੀਂ, ਇੱਥੋਂ ਤੁਸੀਂ ਫੋਲਡ ਕਰਨਾ ਇਹਨੂੰ ਇਸ ਤਰ੍ਹਾਂ।
ਕਾਟਨ ਦਾ ਕੱਪੜਾ ਬਿਲਕੁਲ ਉਵੇਂ ਹੀ ਬੈਠਦਾ ਜਾਵੇਗਾ ਜਿਵੇਂ ਤੁਸੀਂ ਬਿਠਾਓਗੇ। ਸਿੰਥੈਟਿਕ ਕੱਪੜੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਜੇਕਰ ਤੁਹਾਡੇ ਕੱਪੜੇ ਦੇ ਵਿੱਚ ਝੋਲ ਆ ਰਿਹਾ ਤਾਂ ਤੁਸੀਂ ਹੇਠਾਂ ਵਾਲੇ ਕੱਪੜੇ ਦੇ ਵਿੱਚ ਥੋੜ੍ਹਾ ਜਿਹਾ ਖਿਚਾਵ ਰੱਖਣਾ ਅਤੇ ਉੱਪਰ ਵਾਲੇ ਨੂੰ ਉਵੇਂ ਹੀ ਬਸ ਫੋਲਡ ਕਰਦੇ ਜਾਣਾ ਇਸ ਤਰ੍ਹਾਂ ਹੀ, ਅਤੇ ਹੇਠਾਂ ਵਾਲੇ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਖਿੱਚ ਲੈਣਾ। ਬਹੁਤ ਵਧੀਆ ਨੇਫਾ ਆਏਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਨੇਫਾ ਸਹੀ ਬਣ ਰਿਹਾ ਹੈ। ਦੇਖੋ, ਸਾਡੀ ਸਿਲਾਈ ਬਿਲਕੁਲ ਇਹਦੇ ਨਾਲ ਮੈਚ ਕਰ ਰਹੀ ਹੈ ਪਿੱਛੇ ਵਾਲੀ। ਇਸ ਤਰ੍ਹਾਂ ਅਸੀਂ ਸਾਰਾ ਨੇਫਾ ਫੋਲਡ ਕਰ ਲਾਂਗੇ। ਇਹ ਦੇਖੋ, ਅਸੀਂ ਉੱਥੇ ਹੀ ਆ ਗਏ ਜਿੱਥੋਂ ਅਸੀਂ ਸਿਲਾਈ ਸਟਾਰਟ ਕੀਤੀ ਸੀ। ਬਹੁਤ ਵਧੀਆ ਸਾਡਾ ਨੇਫਾ ਤਿਆਰ ਹੋ ਗਿਆ। ਠੀਕ ਹੈ, ਹੁਣ ਇਸ ਤਰ੍ਹਾਂ ਤੁਸੀਂ ਇਸ ਬੈਲਟ ਨੂੰ ਫੜ ਲੈਣਾ। ਠੀਕ ਹੈ, ਇੱਕ ਸਾਈਡ ਇਹ ਸਾਡੀ ਪਿੱਛੇ ਵਾਲੀ ਹੋ ਗਈ, ਇਹ ਸਾਡੀ ਨੇਫੇ ਦੀ ਚਿੜੀ ਵਾਲੀ ਸਾਈਡ ਹੋ ਗਈ, ਇਹ ਅਗਲੀ ਸਾਈਡ ਆਏਗੀ। ਤੁਸੀਂ ਕਿੰਨੇ ਇੰਚ ਤੇ ਚੋਣਾ ਪਾਉਂਦੇ ਹੋ, ਨਾਪ ਦੇ ਅਕੋਰਡਿੰਗ ਉਸੇ ਤਰ੍ਹਾਂ ਨਿਸ਼ਾਨ ਲਗਾ ਲੈਣੇ ਨੇ। ਠੀਕ ਹੈ, ਇਹ ਸਾਡੀ ਚਿੜੀ ਵਾਲੀ ਸਾਈਡ ਹੈ। ਇਹ ਦੇਖੋ, 9 ਇੰਚ ਤੇ ਪਾਉਂਦੇ ਹੋ, 10 ਤੇ ਪਾਉਂਦੇ ਹੋ, ਭਾਰੀ ਨਾਪ ਹੈ ਤਾਂ 10 ਇੰਚ ਤੇ ਪੈਣਗੀਆਂ, ਨਾਪ ਪਤਲਾ ਤਾਂ ਫਿਰ ਤਾਂ 7 ਦੇ ਵਿੱਚ ਵੀ ਪੈ ਜਾਂਦੀਆਂ, 8 ਦੇ ਵਿੱਚ ਵੀ ਪੈ ਜਾਂਦੀਆਂ। ਇਹ ਸਾਡੀ ਸਾਰੀ ਪਿੱਛੇ ਵੱਲ ਜਾਏਗੀ। ਤੁਸੀਂ ਇੱਥੇ ਟੱਕ ਲਗਾ ਸਕਦੇ ਹੋ ਇਸ ਤਰ੍ਹਾਂ।
ਇਹ ਦੇਖੋ, ਇੱਕ ਟੱਕ ਸਾਡਾ ਇੱਧਰ ਆਏਗਾ, ਇੱਕ ਇੱਧਰ ਆਏਗਾ। ਬੈਲਟ ਦੇ ਅਸੀਂ ਟੱਕ ਲਗਾ ਲਏ ਨੇ। ਹੁਣ ਅਸੀਂ ਪਾਵਾਂਗੇ ਚੋਣਾ। ਇਹ ਸਾਡੀਆਂ ਆਸਣ ਵਾਲੀਆਂ ਸਲਾਈਆਂ ਨੇ ਦੋਨੋਂ ਹੀ। ਇਹ ਦੇਖੋ, ਇੱਕ ਹੈ ਤੇ ਇੱਕ ਹੈ। ਅਸੀਂ ਕਿਸੇ ਵੀ ਸਾਈਡ 'ਚ ਬੈਕ ਵਾਲੇ ਜਿਹੜੇ ਪਿਛਲੀ ਸਾਈਡ ਆਪਾਂ ਚੋਣਾ ਵਲ ਪਾਉਂਦੇ ਹਾਂ, ਉਹ ਪਾ ਸਕਦੇ ਹਾਂ, ਠੀਕ ਹੈ। ਇਸ ਤਰ੍ਹਾਂ ਤੁਸੀਂ 2 ਤੋਂ 3 ਇੰਚ ਦੇ ਵਿੱਚ ਵਿੱਚ ਕੱਪੜੇ ਨੂੰ ਚੱਕਣਾ। ਇਸ ਤਰ੍ਹਾਂ ਵਲ ਨੂੰ ਪਾ ਦੇਣਾ। ਇੱਧਰ ਤੋਂ ਵੀ ਤੁਸੀਂ 2 ਤੋਂ 3 ਇੰਚ ਦੇ ਵਿੱਚ ਵਿੱਚ, ਜੇਕਰ ਤੁਹਾਡੇ ਕੱਪੜੇ ਦਾ ਸਲਵਾਰ ਦਾ ਬਾਰ ਘੱਟ ਹੈ ਤਾਂ ਫਿਰ ਤੁਸੀਂ ਛੋਟਾ ਵੀ ਪਾ ਸਕਦੇ ਹੋ ਇਸਨੂੰ। ਇਹ ਸਾਡੇ ਵਲ ਪਿੱਛੇ ਵਾਲੇ ਵਲ ਪੈ ਗਏ। ਹੁਣ ਆਪਾਂ ਨਾ ਇਸ ਨੂੰ ਬੈਲਟ ਜੋੜਾਂਗੇ, ਠੀਕ ਹੈ। ਇਹ ਦੇਖੋ, ਇਹ ਸਾਡੀ ਬੈਲਟ ਜੋ ਅਸੀਂ ਬਣਾਈ ਉਸ ਦੀ ਪਿਛਲੀ ਸਾਈਡ ਹੈ। ਪਿਛਲੀ ਸਾਈਡ ਨੂੰ ਤੁਸੀਂ ਇਸ ਤਰ੍ਹਾਂ ਇਹਦੇ ਉੱਪਰ ਰੱਖ ਲੈਣਾ, ਠੀਕ ਹੈ, ਇਸ ਤਰ੍ਹਾਂ। ਤੇ ਜੋ ਅਸੀਂ ਟੱਕ ਲਾਏ ਸੀ, ਇਹ ਦੇਖੋ, ਅਸੀਂ ਇੱਕ ਸਾਈਡ ਇੱਧਰ ਨੂੰ ਜਾਣਾ, ਇੱਧਰ ਨੂੰ। ਇਹ ਦੇਖੋ, ਇਹ ਟੱਕ ਲੱਗਾ ਹੋਇਆ, ਨਿਸ਼ਾਨ ਲੱਗਾ ਹੋਇਆ, ਟੱਕ ਵੀ ਲੱਗਾ। ਇੱਕ ਸਾਈਡ ਅਸੀਂ ਇੱਧਰ ਨੂੰ ਜਾਣਾ, ਇੱਥੋਂ ਅਸੀਂ ਇਸ ਤਰ੍ਹਾਂ ਹੀ ਕੱਪੜੇ ਨੂੰ ਰੱਖ ਲੈਣਾ। ਤੁਸੀਂ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਹੈ। ਇਹ ਦੇਖੋ, ਸਲਵਾਰ ਦੀ ਪਿਛਲੀ ਸਾਈਡ ਜਿਹੜੀਆਂ ਅਸੀਂ ਚੋਣਾਂ ਪਾਈਆਂ ਸੀ ਉਸ ਦਾ ਸੈਂਟਰ ਆ ਗਿਆ। ਇੱਥੋਂ ਅਸੀਂ ਫਿਰ ਦੂਸਰੀ ਸਾਈਡ ਇੱਧਰ ਜਿਹੜੇ ਦੋ ਟੱਕ ਲਾਏ ਸੀ ਅਸੀਂ ਬੈਲਟ ਨੂੰ ਜੋੜ ਕੇ ਇੱਧਰ ਨੂੰ ਆਵਾਂਗੇ। ਹੁਣ ਇਹ ਦੇਖੋ, ਦੂਸਰਾ ਟੱਕ ਸਾਡਾ ਇਹ ਹੈਗਾ, ਇੱਧਰ ਨੂੰ ਆਵਾਂਗੇ ਅਸੀਂ। ਬੈਕ ਸਾਈਡ ਤੋਂ ਸਾਡੀ ਬੈਲਟ ਜੁੜ ਗਈ ਹੈ। ਹੁਣ ਅਸੀਂ ਓਨਾ ਹੀ ਜਗ੍ਹਾ ਛੱਡੀ ਹੋਈ ਜਿੰਨੀ ਦੇ ਵਿੱਚ ਸਾਡੀਆਂ ਅੱਗੇ ਵਾਲੀਆਂ ਚੋਣਾਂ ਪੈਣਗੀਆਂ ਫਰੰਟ ਸਾਈਡ ਤੇ, ਠੀਕ ਹੈ। ਇਹ ਦੇਖੋ, ਸਾਡੀ ਪਿਛਲੀ ਸਾਈਡ ਜੁੜ ਗਈ ਹੈ, ਠੀਕ ਹੈ। ਇਹ ਤੁਸੀਂ ਵੇਖ ਸਕਦੇ ਹੋ, ਇਹ ਸਾਡੀਆਂ ਪਿੱਛੇ ਵਾਲੀਆਂ ਚੋਣਾਂ। ਹੁਣ ਅਸੀਂ ਉਨੀ ਸਾਈਡ ਇਹ ਛੱਡੀ ਹੋਈ ਹੈ, ਦੇਖੋ, ਇਹ ਸਾਡੀਆਂ ਅਗਲੀ ਸਾਈਡ ਚੋਣਾਂ ਪੈਣਗੀਆਂ। ਇਹ ਸਾਡਾ ਆਸਣ ਚਿੜੀ ਵਾਲੀ ਸਾਈਡ, ਠੀਕ ਹੈ। ਇਹ ਵੀ ਸਾਡੀ ਇੱਧਰਲੀ ਸਾਈਡ, ਠੀਕ ਹੈ। ਅਸੀਂ ਹੁਣ ਇੱਧਰ ਤੋਂ ਚੋਣਾਂ ਪਾਵਾਂਗੇ ਜਿਹੜੀ ਦੂਸਰੀ ਸਾਈਡ ਅਸੀਂ ਆਸਣ ਵਾਲੀ ਛੱਡੀ ਹੋਈ, ਇਹ ਦੇਖੋ, ਠੀਕ ਹੈ।
ਫਰੰਟ ਵਾਲੇ ਬਲ ਪਾਉਣ ਤੋਂ ਪਹਿਲਾਂ ਤੁਸੀਂ ਜੇਕਰ ਇਹ ਪੌਂਚੇ ਦੀ ਕਾਟ ਨਹੀਂ ਪਾਈ ਤਾਂ ਤੁਸੀਂ ਪਾ ਲਓ, ਜੇਕਰ ਕਟਿੰਗ ਦੇ ਟਾਈਮ ਪਾਈ ਹੈ ਤਾਂ ਵਧੀਆ। ਇਸ ਤਰ੍ਹਾਂ ਤੁਸੀਂ ਇਸ ਨੂੰ ਦੋਨੋਂ ਪੌਂਚਿਆਂ ਦੇ ਉੱਪਰ, ਇਸ ਦੇ ਨਾਲ ਕੀ ਹੁੰਦਾ ਕਿ ਸਲਵਾਰ ਕਾਫੀ ਚੱਕਵੀਂ ਰਹਿੰਦੀ ਹੈ, ਪੌਂਚਾ ਬਹੁਤ। ਇਸ ਤਰ੍ਹਾਂ ਤੁਸੀਂ ਇਹ ਦੇਖੋ, ਤਿਰਛੀ ਪੈਣੀ ਹੈ ਇਸ ਨੂੰ ਕਾਟ, ਇਸ ਤਰ੍ਹਾਂ ਦਾ ਕੱਪੜਾ ਸਾਡਾ ਨਿਕਲਣਾ ਚਾਹੀਦਾ। ਇਸੇ ਤਰ੍ਹਾਂ ਅਸੀਂ ਦੂਸਰੀ ਸਾਈਡ ਵੀ ਪਾਵਾਂਗੇ। ਬਲ ਪਾਉਣ ਤੋਂ ਪਹਿਲਾਂ ਇਹ ਕਾਟ ਤੁਸੀਂ ਜ਼ਰੂਰ ਪਾ ਲੈਣੀ ਹੈ। ਇਸ ਨੂੰ ਧਿਆਨ ਨਾਲ ਦੇਖਣਾ ਕਿ ਅਸੀਂ ਕਾਟ ਕਿੱਥੇ ਪਾ ਰਹੇ ਹਾਂ। ਇਹ ਦੇਖੋ, ਇਹ ਪੌਂਚਿਆ ਪੱਟ ਜਿਸ ਨੂੰ ਬੋਲਦੇ ਹਾਂ, ਉਸ ਦੀਆਂ ਦੋਨੋਂ ਸਿਲਾਈਆਂ ਅਸੀਂ ਇਸ ਤਰ੍ਹਾਂ ਮਿਲਾ ਲਈਆਂ, ਠੀਕ ਹੈ। ਇੱਥੇ ਅਸੀਂ ਕਾਟ ਪਾਵਾਂਗੇ। ਇਹ ਸਾਡੀ ਪੁੱਠੀ ਸਾਈਡ ਹੈ। ਤੁਸੀਂ ਇਸ ਨੂੰ ਸਿੱਧਾ ਕਰਕੇ ਇਸ ਦੇ ਸੈਂਟਰ ਵਿੱਚ 5 ਤੋਂ 6 ਇੰਚ ਹੇਠਾਂ ਨੂੰ ਸਿਲਾਈ ਲਗਾ ਸਕਦੇ ਹੋ। ਇਸ ਤਰ੍ਹਾਂ ਇਹਨੂੰ ਸੈਂਟਰ ਕਰ ਲਓ, ਇਸ ਤਰ੍ਹਾਂ ਇਹਨੂੰ ਸਿਲਾਈ ਲਗਾ ਲੈਣੀ। ਅੱਧਾ ਕੁ ਇੰਚ ਕੱਪੜੇ ਨੂੰ ਵਿੱਚ ਦੇ ਦੇਣਾ। ਇਸ ਨਾਲ ਕੀ ਹੁੰਦਾ ਕਿ ਇਸ ਦੀ ਕਰੀਜ਼ ਬਹੁਤ ਵਧੀਆ ਬੈਠਦੀ ਹੈ। ਟਰਾਈ ਕਰਕੇ ਵੇਖਣਾ ਜ਼ਰੂਰ, ਕਮੈਂਟ ਕਰਕੇ ਦੱਸਣਾ ਕਿ ਸਹੀ ਹੈ ਕਿ ਨਹੀਂ। ਇਸ ਤਰ੍ਹਾਂ ਤੁਸੀਂ ਇਹ ਦੇਖੋ, ਪੌਂਚੇ ਦੇ ਸੈਂਟਰ ਦੇ ਵਿੱਚ ਇਹ ਸਿਲਾਈ ਲਾ ਲੈਣੀ ਹੈ। ਇਸ ਗੱਲ ਦਾ ਧਿਆਨ ਰੱਖਣਾ ਕਿ ਸਿਲਾਈ ਸਾਡੀ ਸਿੱਧੀ ਸਾਈਡ ਆਉਣੀ ਚਾਹੀਦੀ ਹੈ। ਇਹ ਦੇਖੋ, ਇਹ ਪੁੱਠੇ ਨਾਲ ਅਸੀਂ ਸਿਲਾਈ ਦੇ ਨਾਲ ਪੁੱਠੀ ਸਿਲਾਈ ਇਸੇ ਤਰ੍ਹਾਂ ਮਿਲਾ ਲਈ। ਇਹ ਸੈਂਟਰ ਸਾਡੇ ਪੌਂਚੇ ਦਾ ਪੱਟ ਦਾ, ਠੀਕ ਹੈ, ਜਿੱਥੋਂ ਅਸੀਂ ਹੁਣ ਕਾਟ ਪਾਈ ਸੀ, ਇੱਥੋਂ ਅਸੀਂ ਇਸ ਨੂੰ ਅੱਧਾ ਕੁ ਇੰਚ ਕੱਪੜਾ ਵਿੱਚ ਦੇਵਾਂਗੇ। ਇਸ ਤਰ੍ਹਾਂ ਸਿਲਾਈ ਲਾਵਾਂਗੇ ਤਿਰਛੀ, ਜਿਸ ਤਰ੍ਹਾਂ ਆਪਾਂ ਪਲੇਟ ਪਾਉਂਦੇ ਹਾਂ, ਇਸ ਤਰ੍ਹਾਂ ਤਿਰਛੀ ਇੱਕ ਸਾਈਡ ਨੂੰ ਲੱਗਣੀ ਹੈ। ਇਹ ਦੇਖੋ, ਠੀਕ ਹੈ। ਹੁਣ ਅਸੀਂ ਅਗਲੇ ਬਲ ਪਾਵਾਂਗੇ। ਇੱਥੋਂ ਤੱਕ ਅਸੀਂ ਬੈਲਟ ਜੋੜੀ ਸੀ, ਇੱਥੇ ਕੱਟ ਲੱਗਾ ਸੀ। ਇੱਥੋਂ ਅਸੀਂ ਹੁਣ ਬੈਲਟ ਨੂੰ ਇਸ ਤਰ੍ਹਾਂ ਕਰ ਦਾਂਗੇ, ਇੱਥੋਂ ਬਲ ਪਾਉਣੇ ਸਟਾਰਟ ਕਰਾਂਗੇ, ਠੀਕ ਹੈ। ਆਪੋ ਆਪਣਾ ਤਰੀਕਾ ਹੁੰਦਾ ਹੈ। ਕਈ ਭੈਣਾਂ ਕੀ ਕਰਦੀਆਂ ਕਿ ਪਹਿਲਾਂ ਬਲ ਪਾ ਕੇ ਸਾਰੀ ਬੈਲਟ ਬਾਅਦ ਵਿੱਚ ਜੋੜਦੇ ਨੇ, ਲੇਕਿਨ ਮੈਂ ਇਸ ਤਰ੍ਹਾਂ ਨਹੀਂ ਜੋੜਦੀ। ਮੈਂ ਬੈਲਟ ਜੋੜ ਕੇ ਓਨਾ ਹਿੱਸਾ ਛੱਡ ਦਿੰਦੀ ਜਿੰਨੇ ਵਿੱਚ ਬਲ ਪੈਣੇ ਹੋਣ, ਫਿਰ ਉਹਨਾਂ ਨੂੰ ਬਲ ਪਾ ਕੇ ਨਾਲ ਨਾਲ ਜੋੜ ਲੈਣਾ ਹੁੰਦਾ ਹੈ, ਠੀਕ ਹੈ। ਇਸ ਤਰ੍ਹਾਂ ਦੇਖੋ, ਇਹ ਸਲਵਾਰ ਸਾਡੀ ਜ਼ਿਆਦਾ ਹੈਵੀ ਨਹੀਂ ਹੈ, ਇਸ ਦੇ ਛੋਟੇ ਹੀ ਬਲ ਪੈਣਗੇ। ਤੁਸੀਂ ਆਪਣੀ ਆਈਡੀਆ ਦੇ ਨਾਲ ਜਿੰਨਾ ਕੁ ਕੱਪੜੇ ਨੂੰ ਵਿੱਚ ਰੱਖਣਾ ਚਾਹੁੰਦੇ ਹੋ, ਉਸੇ ਹਿਸਾਬ ਨਾਲ ਇਸ ਦੇ ਬਲ ਪਾ ਲੈਣੇ। ਇੱਥੇ ਤੁਸੀਂ ਬਕੀਏ ਨੂੰ ਵੱਡਾ ਕਰ ਲੈਣਾ। ਵੱਡਾ ਇਸ ਲਈ ਕਰ ਲੈਣਾ ਹੈ ਕਿਉਂਕਿ ਜੇਕਰ ਸਾਨੂੰ ਸਲਵਾਰ ਦੇ ਬਲ ਉਧੇੜਨੇ ਪੈਣ ਤਾਂ ਉਸ ਵਾਸਤੇ ਸੌਖਾ ਹੋ ਜਾਂਦਾ। ਛੋਟੇ ਬਕੀਏ ਦੇ ਵਿੱਚ ਬਲ ਉਧੜਦੇ ਨਹੀਂ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਬਲ ਪਾਉਂਦੇ ਜਾਣਾ।
ਇਹ ਦੇਖੋ, ਇਹ ਸਾਡਾ ਜਦੋਂ ਸੈਂਟਰ ਆਏਗਾ, ਇਹ ਦੇਖੋ, ਇਹ ਤੁਹਾਨੂੰ ਦੱਸਦੇ ਹਾਂ। ਉਸ ਹਿਸਾਬ ਦੇ ਨਾਲ ਤੁਸੀਂ ਬਲ ਨੂੰ ਚੱਕਣਾ ਹੈ ਕਿ ਇਹ ਦੇਖੋ, ਇਸ ਬਲ ਨੂੰ ਵੀ ਫੇਰ ਅਸੀਂ ਉਸੇ ਤਰ੍ਹਾਂ ਓਨਾ ਹੀ ਰੱਖਾਂਗੇ ਜਿੰਨਾ ਅਸੀਂ ਪਿਛਲੇ ਫੋਲਡ ਕਰਦੇ ਆ ਰਹੇ ਹਾਂ। ਇਹ ਦੇਖੋ, ਜਿੰਨਾ ਕੱਪੜਾ ਸੀ ਉਹਨਾਂ ਦੇ ਵਿੱਚ ਚੱਕਿਆ ਸੀ ਉਸੇ ਤਰ੍ਹਾਂ ਇਸ ਦਾ ਨਾਲ ਦਾ ਬਲ ਹੈ, ਉਸ ਨੂੰ ਤੁਸੀਂ ਵੱਡਾ ਛੋਟਾ ਕਰ ਸਕਦੇ ਹੋ ਇਸ ਤਰ੍ਹਾਂ। ਇਸੇ ਤਰ੍ਹਾਂ ਅਸੀਂ ਇਸ ਤੋਂ ਅਗਲਾ ਬਲ ਚੱਕਾਂਗੇ। ਕੰਨੀ ਤੇ ਅਸੀਂ ਇਸ ਤਰ੍ਹਾਂ ਬਲ ਨਹੀਂ ਬਣਾਵਾਂਗੇ, ਕੰਨੀ ਨੂੰ ਅਸੀਂ ਵਿੱਚ ਹੀ ਛੁਪਾਵਾਂਗੇ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਇਸ ਦੀ ਕਰੀਜ਼ ਨਹੀਂ ਬਣਾਉਣੀ ਇਸ ਤਰ੍ਹਾਂ। ਇਸ ਤੋਂ ਪਹਿਲਾਂ ਤੁਸੀਂ ਬਲ ਨੂੰ ਚੁੱਕਣਾ ਜਾਂ ਇਸ ਤੋਂ ਬਾਅਦ ਵਿੱਚ, ਠੀਕ ਹੈ। ਇਸ ਤਰ੍ਹਾਂ ਇਹਨੂੰ ਇਹਦੇ ਵਿੱਚ ਹੀ ਦੇ ਦੇਣਾ ਹੈ ਕੱਪੜੇ ਦੇ। ਉਸ ਹਿਸਾਬ ਨਾਲ ਅਸੀਂ ਬਲ ਪੂਰੇ ਕਰਾਂਗੇ ਜਿਸ ਅਸੀਂ ਕੱਪੜਾ ਛੱਡਿਆ ਹੋਇਆ ਬੈਲਟ ਦਾ, ਸਾਡਾ ਉਹ ਪੂਰਾ ਆ ਜਾਏ, ਠੀਕ ਹੈ। ਇਹ ਦੇਖੋ, ਇਹ ਬਿਲਕੁਲ ਇਕੁਅਲ ਹੋਣਾ ਚਾਹੀਦਾ, ਇੱਕੋ ਜਿਹਾ ਕੱਪੜਾ ਹੋਣਾ ਚਾਹੀਦਾ, ਛੋਟੇ ਵੱਡੇ ਨਹੀਂ ਹੋਣੇ ਚਾਹੀਦੇ। ਅੱਗੇ ਦੇਖੋ, ਇਹ ਸਾਡੀ ਆਸਣ ਵਾਲੀ ਸਿਲਾਈ ਆ ਗਈ। ਤੁਸੀਂ ਨੇ ਕੀ ਕਰਨਾ ਹੈ ਕਿ ਹੁਣ ਇਹ ਦੇਖੋ, ਇਸ ਤਰ੍ਹਾਂ ਬੈਲਟ ਨੂੰ ਫੜਨਾ। ਇਹ ਅਸੀਂ ਕੱਪੜਾ ਛੱਡਿਆ ਹੋਇਆ ਜਿਸ ਤਰ੍ਹਾਂ, ਤੁਸੀਂ ਚੈੱਕ ਕਰ ਲੈਣਾ ਕਿ ਸਾਡੀ ਬੈਲਟ, ਇਹ ਦੇਖੋ ਕਿੱਥੇ ਆ ਰਿਹਾ, ਇੱਥੇ ਆ ਰਿਹਾ। ਸਾਡਾ ਇੱਕ ਬਲ ਹੋਰ ਪਏਗਾ ਜਾਂ ਦੋ ਬਲ ਪੈਣਗੇ ਹੋਰ, ਸਾਡੀ ਬੈਲਟ ਐ ਬਿਲਕੁਲ ਪੂਰੀ ਆ ਜਾਏਗੀ। ਇਸ ਤਰ੍ਹਾਂ ਤੁਸੀਂ ਆਹ ਦੇਖੋ, ਸਿੱਧਾ ਕਰਕੇ ਇਸ ਨੂੰ ਮਿਣ ਸਕਦੇ ਹੋ, ਪਿੱਛੇ ਨੂੰ ਖਿੱਚ ਕੇ ਦੋਨੋਂ ਚੀਜ਼ਾਂ, ਠੀਕ ਹੈ। ਇਹ ਜੋ ਲਾਸਟ ਵਾਲਾ ਬਲ ਹੁੰਦਾ ਹੈ, ਇਸ ਨੂੰ ਤੁਸੀਂ ਵੱਡਾ ਵੀ ਕਰ ਸਕਦੇ ਹੋ, ਛੋਟਾ ਵੀ ਕਰ ਸਕਦੇ ਹੋ।
ਆਪਣੀ ਬੈਲਟ ਦੇ ਹਿਸਾਬ ਨਾਲ। ਇਹ ਦੇਖੋ, ਤੁਹਾਨੂੰ ਸਮਝ ਲੱਗ ਰਹੀ ਹੋਣੀ ਹੈ। ਇਹ ਦੇਖੋ, ਸਾਡਾ ਪੂਰਾ ਪੂਰਾ ਆ ਰਿਹਾ। ਇਹ ਸਾਡੇ ਬੈਲਟ ਦੀ ਸਿਲਾਈ ਆਸਣ ਦੀ, ਇਹ ਸਾਡੀ ਆਸਣ ਸਲਵਾਰ ਦਾ। ਇਹ ਦੇਖੋ, ਪੂਰਾ ਪੂਰਾ ਆ ਰਿਹਾ ਬਿਲਕੁਲ ਠੀਕ ਹੈ। ਹੁਣ ਅੱਗੇ ਵਾਲੇ ਵਲ ਪਾਵਾਂਗੇ। ਇਹ ਅਸੀਂ ਇੱਧਰ ਨੂੰ ਪਾਏ ਸੀ, ਹੁਣ ਅਸੀਂ ਇੱਧਰ ਨੂੰ ਪਾਵਾਂਗੇ। ਵਲ ਸਾਡੇ ਸੇਮ ਹੀ ਰਹਿਣਗੇ ਐਵੇਂ ਦੇ। ਇਹ ਦੇਖੋ, ਇਸ ਤਰ੍ਹਾਂ ਚੱਕਾਂਗੇ। ਜਿੰਨਾ ਜਿੰਨਾ ਕੱਪੜਾ ਅਸੀਂ ਉਧਰ ਚੱਕਿਆ ਸੀ, ਉਨਾ ਹੀ ਅਸੀਂ ਇੱਧਰ ਚੱਕਾਂਗੇ। ਹੁਣ ਇਹ ਦੇਖੋ, ਵਲ ਪਾਵਾਂਗੇ ਉਸੇ ਤਰ੍ਹਾਂ ਹੀ। ਪਲੇਟਾਂ ਦਾ ਕੱਪੜਾ ਸਾਡੇ ਦਾ ਐ ਬਰਾਬਰ ਹੋਵੇਗਾ ਤਾਂ ਵਧੀਆ ਆਵੇਗੀ ਚੋਣਾਂ ਦੀ ਫਿਨਿਸ਼ਿੰਗ, ਵਧੀਆ ਸੋਹਣੇ ਲੱਗਦੀਆਂ ਨੇ। ਜੇਕਰ ਉੱਚੀ ਨੀਵੀਂ ਹੋਵੇ, ਇਹ ਵਾਲਾ ਕੱਪੜਾ ਵੀ ਬਰਾਬਰ ਨਾ ਹੋਵੇ। ਇਹ ਦੇਖੋ, ਇਹ ਜਿਹੜੀਆਂ ਅਸੀਂ ਪਾ ਕੇ ਉੱਪਰਲਾ ਕੱਪੜਾ ਸਾਡਾ ਬਿਲਕੁਲ ਬਰਾਬਰ ਹੈ, ਕੋਈ ਚੋਣ ਉੱਪਰ ਨੂੰ ਵੱਧ ਨਹੀਂ ਰਹੀ, ਕੋਈ ਘੱਟ ਨਹੀਂ ਰਹੀ। ਹੇਠਾਂ ਵਾਲੀ ਸਾਈਡ ਵੀ ਦੇਖੋ, ਸਾਰੀਆਂ ਚੋਣਾਂ ਸਿਲਾਈ ਵਿੱਚ ਆਈਆਂ ਹੋਈਆਂ। ਕਈ ਕੀ ਕਰਦੀਆਂ ਭੈਣਾਂ, ਇਹ ਉੱਪਰੋਂ ਤੇ ਸਿਲਾਈ ਲੱਗ ਜਾਂਦੀ ਹੈ, ਇੱਧਰਲੀ ਸਾਈਡ ਇੱਥੇ ਹੇਠਾਂ ਚੱਲ ਜਾਂਦੀਆਂ, ਉਹ ਵੀ ਬਲ ਸਹੀ ਨਹੀਂ ਲੱਗਦੇ, ਉਹ ਸਲਵਾਰ ਅੰਦਰ ਨੂੰ ਖਿੱਚ ਮਾਰਨ ਲੱਗ ਜਾਂਦੀ ਹੈ ਸਿਲਾਈਆਂ। ਇਹ ਦੇਖੋ, ਇਹ ਸਾਡੀ ਫੇਰ ਸਿਲਾਈ ਆ ਗਈ। ਇਸ ਦੇ ਉੱਤੇ ਅਸੀਂ ਇਸ ਤਰ੍ਹਾਂ ਕਰੀਜ਼ ਨਹੀਂ ਬਣਾਉਣੀ, ਇਸ ਤੋਂ ਇੱਧਰ ਅਸੀਂ ਕੱਪੜਾ ਚੱਕਾਂਗੇ। ਹੁਣ ਥੋੜ੍ਹਾ ਤਾਂ ਕੋਈ ਨਹੀਂ, ਵੱਧ ਚੱਲ ਜਾਏਗਾ, ਕੋਈ ਗੱਲ ਨਹੀਂ, ਠੀਕ ਹੈ। ਇਸ ਤਰ੍ਹਾਂ ਇਹ ਵਾਲੇ ਸਾਡੇ ਜਿਹੜੇ ਵਲ ਹੁੰਦੇ ਪੌਂਚੇ ਵਾਲੇ, ਇਹ ਥੋੜ੍ਹੇ ਵੱਡੇ ਹੀ ਹੁੰਦੇ ਆ।
ਇਹ ਦੇਖੋ, ਸਾਡੇ ਇੱਧਰਲੇ ਵਲ ਵੀ ਪੈ ਗਏ। ਇੱਥੋਂ ਕੀ ਕਰਨਾ ਹੈ, ਤੁਸੀਂ ਇਹ ਦੇਖਣਾ ਹੈ, ਇਹ ਜੋ ਅਸੀਂ ਸੈਂਟਰ 'ਚੋਂ ਕਾਟ ਪਾਈ ਹੁੰਦੀ, ਉਸ ਨੂੰ ਉਸੇ ਤਰ੍ਹਾਂ ਡੂੰਘਾ ਜਿਹਾ ਨਹੀਂ ਕਰ ਦੇਣਾ, ਇਹਨਾਂ ਚੋਣਾਂ ਦੇ ਬਰਾਬਰ ਹੀ, ਵਲਾਂ ਦੇ ਬਰਾਬਰ ਹੀ ਰੱਖਣਾ ਹੈ ਉਸ ਕੱਪੜੇ ਨੂੰ ਵੀ। ਜੇਕਰ ਤੁਸੀਂ ਉਸ ਨੂੰ ਹੇਠਾਂ ਨੂੰ ਰੱਖੋਗੇ ਤਾਂ ਉਸ ਦੀ ਸਲਵਾਰ ਦੀ ਕਰੀਜ਼ ਨਹੀਂ ਬਣੇਗੀ। ਇਹ ਦੇਖੋ, ਅਸੀਂ ਹੁਣ ਆ ਗਏ ਉੱਥੇ ਜਿੱਥੇ ਸਾਡੀ ਇਹ ਦੇਖੋ ਬੈਲਟ ਇੱਧਰ ਵੀ ਜੁੜੀ ਹੋਈ ਹੈ ਇੱਥੋਂ ਤੱਕ। ਹੁਣ ਇਹ ਸਾਡਾ ਲਾਸਟ ਵਲ ਪਏਗਾ, ਠੀਕ ਹੈ। ਹੁਣ ਤੁਸੀਂ ਇੱਥੋਂ ਇਹ ਦੇਖੋ, ਇਹ ਆਸਣ ਹੈ, ਇੱਧਰ ਇਸ ਨੂੰ ਰੱਖ ਕੇ ਆਸਣ ਦੇ ਨਾਲ ਇਸ ਤਰ੍ਹਾਂ ਇਸ ਨੂੰ ਵੀ ਤੁਸੀਂ ਮਿਣ ਲੈਣਾ ਕਿ ਸਾਡੇ ਵਲ ਕਿੰਨੇ ਪੈਣਗੇ ਹੋਰ। ਇਹ ਦੇਖੋ, ਇੱਕੋ ਹੀ ਵਲ ਪਏਗਾ ਹੋਰ। ਇਹ ਦੇਖੋ, ਪੂਰਾ ਆ ਰਿਹਾ। ਲਾਸਟ ਵਾਲੇ ਵਲ 'ਤੇ ਤੁਸੀਂ ਟ੍ਰਿਕ ਲਗਾਉਣੀ ਹੈ। ਜੇਕਰ ਤੁਹਾਡੀ ਬੈਲਟ ਵੱਧਦੀ ਪਈ ਹੈ ਤਾਂ ਤੁਸੀਂ ਇਸ ਨੂੰ ਛੋਟਾ ਕਰ ਲਓ। ਜੇਕਰ ਤੁਹਾਡੀ ਬੈਲਟ ਪੂਰੀ ਪੂਰੀ ਆਉਂਦੀ ਪਈ ਹੈ, ਇਹ ਕੱਪੜਾ ਵੱਧਦਾ ਪਿਆ, ਤੇ ਇਸ ਨੂੰ ਤੁਸੀਂ ਇੱਥੋਂ ਚੱਕੋ, ਡੂੰਘਾ ਕਰ ਦਿਓ, ਠੀਕ ਹੈ। ਸਾਡੀ ਬੈਲਟ ਬਿਲਕੁਲ ਪੂਰੀ ਆ ਜਾਏਗੀ। ਇਹ ਤੁਸੀਂ ਵੇਖੋ, ਸਾਡੇ ਵਲ ਪਏ ਹੋਏ ਨੇ ਕਿੰਨੇ ਸੋਹਣੇ, ਬਿਲਕੁਲ ਬਰਾਬਰ, ਕੱਪੜਾ ਵੀ ਬਰਾਬਰ ਹੈ, ਇਹ ਦੇਖੋ, ਠੀਕ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਮਝ ਜ਼ਰੂਰ ਲੱਗੀ ਹੋਏਗੀ। ਇਹ ਦੇਖੋ, ਇਸ ਤਰ੍ਹਾਂ ਹੁਣ ਸਾਡੀ ਸਲਵਾਰ ਬੈਲਟ ਜੋ ਹੈ ਉਹ ਇਸ ਤਰ੍ਹਾਂ ਨਾਲ ਹੀ ਬਿਲਕੁਲ ਪੂਰੀ ਪੂਰੀ ਆ ਰਹੀ ਹੈ। ਦੇਖੋ, ਇਹ ਸਾਡੀ ਆਸਣ ਵਾਲੀ ਸਿਲਾਈ ਹੈ, ਤੁਸੀਂ ਵੇਖ ਸਕਦੇ ਹੋ। ਇੱਧਰ ਇੱਕ ਸਾਈਡ ਇੱਥੋਂ ਤੱਕ ਹੋ ਗਈ, ਦੂਸਰੀ ਸਾਈਡ ਸਾਡੀ ਐ ਹੋ ਗਈ। ਇਹ ਵੀ ਸਾਡੀ ਪੂਰੀ ਪੂਰੀ ਆ ਰਹੀ ਹੈ। ਇਹ ਦੇਖੋ, ਕੋਈ ਝੋਲ ਨਹੀਂ ਪੈ ਰਿਹਾ, ਕੋਈ ਵਲ ਨਹੀਂ ਪੈ ਰਿਹਾ, ਬਿਲਕੁਲ ਪੂਰੀ ਪੂਰੀ ਆ ਰਹੀ। ਹੁਣ ਇਸ ਦੀ ਲਾਉਂਦੇ ਹਾਂ ਅਸੀਂ ਲਾਸਟ ਸਿਲਾਈ। ਇਹ ਦੇਖੋ, ਜਿੰਨਾ ਅਸੀਂ ਛੱਡਿਆ ਹੋਇਆ ਸੀ ਇੱਥੋਂ ਅਸੀਂ ਸਟਾਰਟ ਕਰਨਾ ਹੈ ਇਸ ਨੂੰ। ਹੁਣ ਤੁਸੀਂ ਇੱਥੇ ਬਖੀਏ ਨੂੰ ਬਰੀਕ ਕਰ ਲੈਣਾ, ਕਿਉਂਕਿ ਸਿਲਾਈ ਸਾਡੀ ਮਜ਼ਬੂਤ ਹੋਣੀ ਚਾਹੀਦੀ ਹੈ। ਇਹ ਦੇਖੋ, ਇੰਨਾ ਮਾਰਜਨ ਰੱਖ ਕੇ ਤੁਸੀਂ ਸਿਲਾਈ ਲਗਾਉਣੀ ਹੈ।
ਇਹ ਦੇਖੋ, ਸਾਡੀ ਬੈਲਟ ਲੱਗ ਗਈ। ਇਸੇ ਤਰ੍ਹਾਂ ਤੁਹਾਨੂੰ ਦਿਖਾਵਾਂਗੇ ਘੁਮਾ ਕੇ। ਇਹ ਦੇਖੋ, ਇਹ ਅਸੀਂ ਹੁਣ ਚੋਣਾਂ ਵਾਲੀ ਸਾਈਡ ਲਾਈ ਹੋਈ। ਇਹ ਦੇਖੋ, ਇੱਥੋਂ ਲਾ ਕੇ ਅਸੀਂ ਹੁਣ ਚੋਣਾਂ ਲਗਾਈਆਂ ਨੇ। ਇਹ ਦੇਖੋ, ਠੀਕ ਹੈ। ਇਹ ਸਾਡੀ ਪਹਿਲਾਂ ਅਸੀਂ ਜਿਹੜੀ ਬੈਕ ਸਾਈਡ ਲਾਈ ਹੈ ਜੋੜੀ, ਉਹ ਵਾਲੀ ਸੀ। ਸਾਡੀ ਸਾਰੀ ਬੈਲਟ ਜੁੜ ਗਈ, ਇਹ ਤੁਸੀਂ ਵੇਖ ਸਕਦੇ ਹੋ, ਠੀਕ ਹੈ। ਹੁਣ ਅਸੀਂ ਤੁਹਾਨੂੰ ਸਿੱਧੀ ਕਰਕੇ ਵਿਖਾਉਂਦੇ ਹਾਂ। ਦੇਖੋ, ਸਾਡੀ ਸਲਵਾਰ ਦੇ ਬਲ ਪੈ ਗਏ ਨੇ। ਦੇਖੋ, ਬਹੁਤ ਸੋਹਣੇ ਪਏ ਨੇ, ਬਿਲਕੁਲ ਇੱਕੋ ਜਿਹੇ ਨੇ। ਅਸੀਂ ਕੋਈ ਵੀ ਗਿਣਤੀ ਨਹੀਂ ਮਾਰੀ ਇਹਨਾਂ ਦੀ, ਤੁਹਾਡੇ ਸਾਹਮਣੇ ਹੀ ਵਲ ਪਾਏ ਨੇ। ਇਹ ਦੇਖੋ, ਇਹ ਜੋ ਅਸੀਂ ਵਲ ਪਾਇਆ ਸੀ ਕਰੀਜ਼ ਵਾਲਾ, ਇਹ ਬਿਲਕੁਲ ਸਾਡਾ ਇਸ ਤਰ੍ਹਾਂ ਸੈਂਟਰ 'ਚ ਆਵੇਗਾ। ਇਹ ਦੇਖੋ, ਇਸ ਤਰ੍ਹਾਂ ਇੱਥੇ ਤੁਸੀਂ ਪ੍ਰੈਸ ਲਗਾਓਗੇ, ਜਦੋਂ ਵੀ ਇਸ ਦੀ ਕਰੀਜ਼ ਬਣਾਓਗੇ ਨਾ, ਤਾਂ ਇਹ ਬਿਲਕੁਲ ਇਸੇ ਤਰ੍ਹਾਂ ਰਵੇਗਾ। ਇਹ ਦੇਖੋ, ਇੱਥੋਂ ਇਹ ਆ ਰਿਹਾ, ਇਸ ਤਰ੍ਹਾਂ ਕਰੀਜ਼ ਬਣੀ ਹੈ ਇਸ ਦੀ, ਇਹ ਉੱਪਰ ਤੱਕ ਜਾਏਗਾ ਇਸੇ ਤਰ੍ਹਾਂ ਹੀ, ਠੀਕ ਹੈ। ਇਹ ਦੇਖੋ, ਇਹ ਬਿਲਕੁਲ ਪ੍ਰੈਸ ਸੈਂਟਰ ਦੇ ਵਿੱਚ ਆਏਗੀ ਕਰੀਜ਼ ਜਿਹੜੀ ਹੈ, ਠੀਕ ਹੈ। ਇਸੇ ਤਰ੍ਹਾਂ ਹੀ ਇਹ ਦੂਸਰੀ ਸਾਈਡ ਹੈ, ਠੀਕ ਹੈ। ਇਹ ਦੇਖੋ, ਇਹ ਵੀ ਸਾਡੀ ਸੈਂਟਰ 'ਚ ਹੀ ਆਏਗੀ ਬਿਲਕੁਲ, ਠੀਕ ਹੈ ਜੀ। ਸਾਡੇ ਬਲ ਪੈ ਗਏ। ਹੁਣ ਅਸੀਂ ਪੌਂਚੇ ਜੋੜਾਂਗੇ ਪ੍ਰੈਸ ਨਾਲ। ਉਦੋਂ ਅਸੀਂ ਆਪਣੇ ਪੇਜ ਤੇ ਵੀਡੀਓ ਪਾਈ ਹੋਈ ਹੈ ਸਲਵਾਰ ਦੇ ਕੱਪੜੇ ਤੇ ਬੁਕਰਮ ਨੂੰ ਕਿਵੇਂ ਜੋੜਨਾ, ਠੀਕ ਹੈ। ਇੱਥੇ ਅਸੀਂ ਬੁਕਰਮ ਨੂੰ ਜੋੜ ਕੇ ਪੌਂਚੇ ਬਣਾਵਾਂਗੇ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ, ਇਸ ਕਰਕੇ ਅਸੀਂ ਉਹ ਨਹੀਂ ਵਿਖਾਵਾਂਗੇ ਇਸ ਦੇ ਵਿੱਚ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਠੀਕ ਹੈ ਜੀ। ਕੋਈ ਵੀ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਕੋਈ ਨਹੀਂ, ਅਸੀਂ ਅਗਲੀ ਵੀਡੀਓ ਦੇ ਵਿੱਚ ਪੂਰੀ ਕਰਾਂਗੇ ਉਹ ਵੀ। ਜਿੱਥੋਂ ਤੁਹਾਨੂੰ ਨਾ ਪਤਾ ਲੱਗਿਆ ਹੋਵੇ, ਉਹ ਵੀ ਤੁਸੀਂ ਦੱਸ ਸਕਦੇ ਹੋ, ਠੀਕ ਹੈ ਜੀ। ਓਕੇ ਜੀ, welcome, thank you, ਮਿਲਦੇ ਆ ਨੈਕਸਟ ਵੀਡੀਓ 'ਚ।